ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੇਰੀ ਅੱਜ ਦੀ ਵੀਡੀਓ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਕਰਵਾਉਣੇ ਇੱਕ ਧਾਰਮਿਕ ਸਥਾਨ ਦੇ ਦਰਸ਼ਨ। ਤੇ ਸਾਡੀ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਤਾਰਾਂ ਸੌ ਚਾਰ ਈਸਵੀ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਤਾਂ ਰਸਤੇ ਵਿੱਚ ਗੁਜ਼ਰਦੇ ਹੋਏ ਉਹ ਇੱਥੇ ਲੰਮੇ ਜੱਟਪੁਰਾ ਪਿੰਡ ਵਿੱਚ ਇੱਕੀ ਦਿਨ ਠਹਿਰੇ ਸੀ ਅਤੇ ਇੱਥੇ ਹੀ ਉਹਨਾਂ ਨੇ ਮੁਗਲ ਰਾਜ ਦੀ ਜਿਹੜੀ ਜੜ੍ਹ ਸੀਗੀ ਪੱਟੀ ਸੀ ਅਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਸੀਗਾ। ਆਓ ਆਪਾਂ ਤੁਹਾਨੂੰ ਕਰਵਾਉਂਦੇ ਹਾਂ ਇੱਥੇ ਜੰਡ ਸਾਹਿਬ ਦੇ ਦਰਸ਼ਨ। ਕਿਹਾ ਜਾਂਦਾ ਵਾ ਵੀ ਜਿਹੜੇ ਜਿਹੜੇ ਜੰਡ ਵਾ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦਾ ਹੈ ਅਤੇ ਇਸੇ ਹੀ ਜੰਡ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸਿੰਘ ਨੂੰ ਚੜ੍ਹਾਇਆ ਸੀ ਅਤੇ ਉਹਨੂੰ ਕਿਹਾ ਸੀ ਵੀ ਨੂਰੇ ਮਾਹੀ ਨੂੰ ਦੇਖ, ਅਤੇ ਉਸ ਸਿੰਘ ਨੇ ਨੂਰੇ ਮਾਹੀ ਨੂੰ ਦੇਖਿਆ ਸੀ ਸਰਹੰਦ ਤੋਂ ਆਉਂਦੇ ਨੂੰ। ਸਾਡੇ ਨਾਲ ਨਾਲ ਇਸ ਜਗ੍ਹਾ ਦੇ ਦਰਸ਼ਨ ਕਰੋ। ਇਤਿਹਾਸ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਚਾਰ ਈਸਵੀ ਵਿੱਚ ਅਨੰਦਪੁਰ ਦਾ ਕਿਲ੍ਹਾ ਖਾਲੀ ਕੀਤਾ ਸੀ, ਤਾਂ ਉਹ ਬਹੁਤ ਸਾਰੇ ਰਸਤਿਆਂ ਦੇ ਵਿੱਚੋਂ ਹੁੰਦੇ ਹੋਏ ਬਹੁਤ ਸਾਰੀਆਂ ਜਗ੍ਹਾਵਾਂ 'ਤੇ ਉਹਨਾਂ ਨੇ ਆਪਣਾ ਡੇਰਾ ਲਾਇਆ ਸੀਗਾ ਅਤੇ ਉਹਨਾਂ ਹੀ ਸਥਾਨਾਂ ਵਿੱਚੋਂ ਇਹ ਇੱਕ ਵਾ। ਬਹੁਤ ਸਾਰੇ ਇਹੋ ਜਿਹੇ ਸਥਾਨ ਨੇ ਜਿਹੜੇ ਕਿ ਸੰਗਤ ਆ ਉੱਥੇ ਘੱਟ ਆਉਂਦੀ ਆ ਜਾਂ ਉਹਨਾਂ ਨੂੰ ਪਤਾ ਨਹੀਂ ਹੈ, ਪਰ ਇਹ ਸਥਾਨ ਦੀ ਵੀ ਦਾ ਵੀ ਓਨਾ ਹੀ ਮਹੱਤਵ ਹੈ ਜਿੰਨਾ ਕਿ ਦੂਜੇ ਸਥਾਨਾਂ ਦਾ ਹੈ। ਤੁਸੀਂ ਇਸ ਦਾ ਇਤਿਹਾਸ ਪੜ੍ਹ ਸਕਦੇ ਹੋ ਜੰਡ ਸਾਹਿਬ ਦਾ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਜਿੰਨੇ ਦਿਨ ਵੀ ਰਹੇ ਆ, ਇੱਕੀ ਦਿਨ ਰਹੇ ਆ, ਤਾਂ ਉਹ ਇਸ ਢਾਬ 'ਤੇ ਇਸ਼ਨਾਨ ਕਰਦੇ ਸੀਗੇ ਅਤੇ ਇੱਥੇ ਹੀ ਗੁਰੂ ਜੀ ਨੇ ਆਪਣੇ ਸਿੰਘਾਂ ਦੇ ਨਾਲ ਇਸ ਜਿਹੜੀ ਢਾਬ ਸੀ ਉਹਦੇ ਵਿੱਚੋਂ ਪੰਜ ਉਂਗਲਾਂ ਗਾਰ ਕੱਢ ਕੇ ਇੱਥੇ ਗੁਰਦੁਆਰਾ ਪੰਜੋਆਣਾ ਸਾਹਿਬ ਦਾ ਜਿਹੜਾ ਆਪਾਂ ਨਾਮਕਰਨ ਜਾਂ ਨੀਂਹ ਪੱਥਰ ਕੁਛ ਵੀ ਕਹਿ ਸਕਦੇ ਹਾਂ ਰੱਖਿਆ ਸੀਗਾ ਅਤੇ ਉਸ ਸਮੇਂ ਤੋਂ ਹੀ ਇਸ ਗੁਰਦੁਆਰੇ ਨੂੰ ਗੁਰਦੁਆਰਾ ਪੰਜੋਆਣਾ ਸਾਹਿਬ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਇਹ ਕਮਾਲਪੁਰੇ ਤੋਂ ਥੋੜ੍ਹਾ ਹੀ ਜ਼ਿਆਦਾ ਦੂਰ ਹੈ ਅਤੇ ਜਿਸ ਵੀ ਸੰਗਤ ਨੇ ਦਰਸ਼ਨ ਕਰਨੇ ਹੋਣ ਇਸ ਸਥਾਨ 'ਤੇ ਤਾਂ ਉਹ ਆਰਾਮ ਨਾਲ, ਰਾਏਕੋਟ ਤੋਂ ਕੋਈ ਜ਼ਿਆਦਾ ਦੂਰ ਨਹੀਂ ਹੈ। ਰਾਏਕੋਟ ਤੋਂ ਲੰਮਾ ਜੱਟਪੁਰਾ ਜਿਹੜਾ ਪਿੰਡ ਆ ਉਹਦੇ ਵਿੱਚ ਇਹ ਜਿਹੜਾ ਗੁਰਦੁਆਰਾ ਉਹ ਸੁਸ਼ੋਭਿਤ ਆ। ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਸੰਗਤ ਜੀ, ਇਹ ਇਹੀ ਢਾਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਲਗਾਤਾਰ ਇੱਕੀ ਦਿਨ ਉਹਨਾਂ ਨੇ ਇਸ਼ਨਾਨ ਕੀਤਾ ਸੀ ਅਤੇ ਇੱਥੋਂ ਹੀ ਇਹ ਜਿਹੜਾ ਗੁਰਦੁਆਰਾ ਵਾ ਇਹਨੂੰ ਪ੍ਰਗਟ ਕੀਤਾ ਸੀ।
ਹੂੰ।
ਪੂਰਾ ਵੀ ਬਣਿਆ ਹੋਇਆ ਭਾਈ ਦਾ ਨਹੀਂ ਆਉਂਦਾ ਪ੍ਰਸ਼ਾਦ।
ਚਲੋ ਸਾਧ ਸੰਗਤ ਜੀ, ਅਸੀਂ ਹੁਣ ਚੱਲੇ ਹਾਂ ਵਾਪਸ। ਇਹ ਜਿਹੜਾ ਸਥਾਨ ਹੈ ਕੋਈ ਜ਼ਿਆਦਾ ਵੱਡਾ ਨਹੀਂ ਹੈ, ਛੋਟਾ ਜਿਹਾ ਗੁਰਦੁਆਰਾ ਹੈ ਅਤੇ ਪਰ ਇਸ ਦਾ ਇਤਿਹਾਸ ਵੱਡਾ ਹੈ ਅਤੇ ਇਤਿਹਾਸ ਮਹਾਨ ਹੈ।
ਕੀ?
ਅਤੇ ਸਾਡੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੰਗੇ ਚੰਗੇ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਜਿੱਥੇ ਸਾਡਾ ਸਿੱਖ ਇਤਿਹਾਸ ਸਾਨੂੰ ਬਹੁਤ ਕੁਝ ਜਾਣ।